ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਹਾਂ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹਾਂ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਖਿਦਰਾਣਾ ਕਰ ਮੁਕਤਸਰ ਮੁਕਤ ਮਕਤ ਸਭ ਕੀਨ, ਹੋਏ ਸਾਬਤ ਜੂਝੇ ਜਬ ਵੱਡੋ ਮਰਤਬੋ ਲੀਨ। ਅ, ਗੁਰਬਾਣੀ ਦੀਆਂ ਇਹ ਸ਼ਬਦ ਉਹਨਾਂ ਚਾਲੀ ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਇਸ ਸਥਾਨ ਦੇ ਉੱਪਰ ਆਪਣੀ ਵੱਡੀ ਸ਼ਹਾਦਤ ਦਿੱਤੀ ਹੈ। ਦੱਸ ਦਈਏ ਕਿ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਨੂੰ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਅਸਥਾਨ ਤੇ ਗੁਰੂ ਸਾਹਿਬ ਨੇ ਉਹਨਾਂ ਚਾਲੀ ਸਿੰਘਾਂ ਦੀ ਟੁੱਟੀ ਗੰਢੀ ਸੀ ਜਿਹੜੇ ਕਿ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਤਾਂ ਇਸ ਅਸਥਾਨ ਤੇ ਉਹਨਾਂ ਚਾਲੀ ਸਿੰਘਾਂ ਨੇ ਗੁਰੂ ਜੀ ਦੇ ਨਾਲ ਮਿਲ ਕਰਕੇ ਆਪਣੀ ਭੁੱਲ ਬਖਸ਼ਾਉਣ ਦੇ ਲਈ ਮੁਗਲ ਫੌਜਾਂ ਦੇ ਖਿਲਾਫ ਇੱਕ ਵੱਡੀ ਤੇ ਫੈਸਲਾਕੁਨ ਜੰਗ ਲੜੀ, ਫਤਿਹ ਹਾਸਲ ਕੀਤੀ। ਤਾਂ ਉਸ ਸਮੇਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਚਾਲੀ ਸਿੰਘਾਂ ਦਾ ਬੇਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਗੰਢੀ ਸੀ ਤੇ ਇਸ ਅਸਥਾਨ ਦੇ ਇਤਿਹਾਸ ਬਾਰੇ, ਜੋ ਕਹਿ ਦਈਏ ਕਿ ਸਾਡੇ ਜੀਵਨ ਅਤੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਸਾਡੇ ਨਾਲ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਜਗਬੀਰ ਸਿੰਘ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਾਡੇ ਜੋ ਦਰਸ਼ਕ ਨੇ, ਜੋ ਸਾਨੂੰ ਦੇਖ ਰਹੇ ਨੇ ਇਸ ਸਮੇਂ, ਅ, ਸਰੋਤੇ ਸਾਡੇ, ਉਹਨਾਂ ਨੂੰ ਇਸ ਅਸਥਾਨ ਦੇ, ਪਵਿੱਤਰ ਸਥਾਨ ਹੈ, ਉਸ ਦੇ ਇਤਿਹਾਸ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ।
ਅਸ਼ਫਾਕ ਜੀ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪੰਥ ਦੇ ਵਾਲੀ ਖਾਲਸੇ ਦੀ ਸਾਜਨਾ ਕੀਤੀ ਹੈ। ਖਾਲਸੇ ਦੀ ਸਾਜਨਾ ਕਰਨ ਸਮੇਂ ਉਸ ਵੇਲੇ ਤੋਂ ਹੀ ਆ ਜਿਹੜਾ ਪਹਾੜੀ ਰਾਜੇ ਆ, ਔਰੰਗਜ਼ੇਬ ਆ, ਉਹਨਾਂ ਨੂੰ ਸਤਿਗੁਰੂ ਜੀ ਦੇ ਖਾਲਸੇ ਦਾ ਵਧਣਾ ਫੁੱਲਣਾ ਬਹੁਤ ਰੜਕਣ ਲੱਗ ਪਿਆ, ਜਿਸ ਕਰਕੇ ਬਹੁਤ ਸਾਰੀਆਂ ਜੰਗਾਂ ਪਹਾੜੀ ਰਾਜਿਆਂ ਦੀਆਂ, ਕਦੇ ਇਕੱਲਿਆਂ ਦੀਆਂ, ਕਦੀ ਜਿਹੜੀਆਂ ਨੇ ਉਹ ਜੰਗਾਂ ਇਹਨਾਂ ਮੁਗਲਾਂ ਦੇ ਨਾਲ ਵੀ ਬਹੁਤ ਸਾਰੀਆਂ ਜੰਗਾਂ ਹੁੰਦੀਆਂ। ਫਿਰ ਜਿਸ ਵੇਲੇ ਆਖਰੀ ਘੇਰਾ ਪੈਂਦਾ ਅਨੰਦਪੁਰ ਸਾਹਿਬ ਨੂੰ, ਅੱਠ ਮਹੀਨੇ ਦਾ ਘੇਰਾ ਹੈ। ਅੱਠ ਮਹੀਨੇ ਦੇ ਉਸ ਘੇਰੇ ਦੇ ਦੌਰਾਨ ਪਾਣੀ ਵੀ ਜਿਹੜਾ ਹੈ ਜਾਣ ਵਾਲਾ ਅਨੰਦਪੁਰ ਸਾਹਿਬ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਪ੍ਰਸ਼ਾਦੇ ਪਾਣੀ ਤੋਂ ਜਿਹੜਾ ਹੈ ਉਹ ਸਿੰਘ ਫਾਕੇ ਕੱਟਦੇ ਆ, ਕੜਾਕੇ ਕੱਟਦੇ ਆ, ਭੁੱਖਿਆ ਰਹਿਣਾ ਪੈਂਦਾ। ਜੇ ਚਾਰ ਸਿੰਘ ਉਸ ਵੇਲੇ ਪਾਣੀ ਲੈਣ ਵਾਲੇ ਵਾਸਤੇ ਵੀ ਨਿਕਲਦੇ ਆ ਤੇ ਦੋ ਹੀ ਵਾਪਸ ਆਉਂਦੇ ਆ, ਦੋਵਾਂ ਨੂੰ ਲੜ ਕੇ ਸ਼ਹੀਦ ਹੋ ਜਾਣਾ ਪੈਂਦਾ। ਗੁਰੂ ਸਾਹਿਬ ਜੀ ਨੇ ਇੱਥੋਂ ਸਾਰੇ ਪਰਿਵਾਰ ਜਿਹੜੇ ਸਨ ਉਹ ਕੱਢ ਦਿੱਤੇ ਸਨ, ਪਰ ਆਪਣੇ ਬੱਚੇ ਨਹੀਂ ਸੀ ਕੱਢੇ। ਆਪਣਾ ਪਰਿਵਾਰ ਆਪਣੇ ਸਾਹਿਬਜ਼ਾਦੇ ਮਹਾਰਾਜ ਦੇ ਕੋਲ ਸਨ। ਤਾਂ ਉਸ ਘੇਰੇ ਦੇ ਦੌਰਾਨ ਫਿਰ ਕੁਝ ਸਿੰਘਾਂ ਦੇ ਵੱਲੋਂ ਸਤਿਗੁਰਾਂ ਜੀ ਨੂੰ ਕਿਲ੍ਹਾ ਛੱਡਣ ਲਈ ਆਖਿਆ ਜਾਂਦਾ ਹੈ। ਇੱਧਰੋਂ ਬਾਹਰੋਂ ਜਿਹੜੀਆਂ ਨੇ ਉਹ ਕਸਮਾਂ ਖਾਧੀਆਂ ਜਾਂਦੀਆਂ ਵੀ ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ, ਕਿਲ੍ਹਾ ਛੱਡ ਦਿਓ। ਸਿੱਖ ਵੀ ਮਹਾਰਾਜ ਜੀ ਨੂੰ ਆਖਦੇ ਆ ਵੀ ਆਪਾਂ ਕਿਲ੍ਹਾ ਜਿਹੜਾ ਉਹ ਛੱਡ ਦਈਏ, ਪਰ ਸਤਿਗੁਰੂ ਜੀ ਕਿਲ੍ਹਾ ਛੱਡਣ ਵਾਸਤੇ ਜਿਹੜੇ ਆ ਉਹ ਤਿਆਰ ਨਹੀਂ ਸਨ। ਤੇ ਜਦੋਂ ਸਿੱਖਾਂ ਵੱਲੋਂ ਸਾਹਿਬਜ਼ਾਦਿਆਂ ਦੇ ਚਿਹਰੇ ਵੇਖੇ ਜਾਂਦੇ ਸੀ ਤਾਂ ਉਹਨਾਂ ਨੂੰ ਇਹ ਸੀ ਵੀ ਜੇ ਅਸੀਂ ਮਹਾਰਾਜ ਜੀ ਨੂੰ ਕਹਿ ਦਿਆਂਗੇ ਤੇ ਗੁਰੂ ਸਾਹਿਬ ਸਾਡੇ ਆਖੇ ਲੱਗ ਕੇ ਹੋ ਸਕਦਾ ਪਰਿਵਾਰ ਨੂੰ ਇੱਥੋਂ ਜਿਹੜਾ ਹੈ ਕਿਤੇ ਸੁਰੱਖਿਅਤ ਥਾਂ 'ਤੇ ਲੈ ਜਾਣ, ਸਾਹਿਬਜ਼ਾਦੇ ਜਿਹੜੇ ਆ ਉਹਨਾਂ ਨੂੰ ਜਿਹੜਾ ਹੈ ਜੀਵਨ ਮਿਲ ਸਕੇ। ਕਿਉਂਕਿ ਉਹ ਸਿੰਘ ਦੇਖਦੇ ਸਨ ਵੀ ਨਿੱਤ ਜਿਹੜਾ ਹੈ ਇੱਥੇ ਸਿੰਘਾਂ ਦੇ ਸਰੀਰ ਇੱਥੋਂ ਚੜ੍ਹਾਈ ਕਰਦੇ ਜਾ ਰਹੇ ਸੀ, ਬੜੇ ਬੜੇ ਬਲੀ ਸਿੰਘ, ਤਾਕਤਵਰ ਸਿੰਘ ਭੁੱਖ ਨਾਲ ਦਮ ਤੋੜ ਰਹੇ ਸੀ।
ਤਾਂ ਫਿਰ ਜਦੋਂ ਸਿੱਖਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਤੇ ਮਹਾਰਾਜ ਕਹਿੰਦੇ ਵੀ ਜੇ ਤੁਸੀਂ ਜਾਣਾ ਜਾ ਸਕਦੇ ਹੋ ਤੇ ਲਿਖਦੇ ਜਾਓ ਵੀ ਅਸੀਂ ਤੁਹਾਡੇ ਸਿੱਖ ਨਹੀਂ। ਤਾਂ ਕੁਝ ਸਿੱਖਾਂ ਵੱਲੋਂ ਇਹ ਸੀ ਵੀ ਸ਼ਾਇਦ ਅਜਿਹਾ ਕਰ ਲੈਣ ਨਾਲ ਸਤਿਗੁਰੂ ਜੀ ਸਾਡੀ ਗੱਲ ਮੰਨ ਜਾਣਗੇ, ਤਾਂ ਉਹ ਲਿਖ ਕੇ ਦੇ ਜਾਂਦੇ ਆ। ਜਿਸ ਕਰਕੇ ਸਤਿਗੁਰਾਂ ਜੀ ਨੂੰ ਵੀ ਫੈਸਲਾ ਲੈਣਾ ਪੈਂਦਾ, ਉਹ ਕਿਲ੍ਹਾ ਛੱਡਦੇ ਆ ਸਤਾਰਾਂ ਸੌ ਪੰਜ ਨੂੰ, ਸਤਾਰਾਂ ਸੌ ਚਾਰ ਨੂੰ ਦਸੰਬਰ ਦੇ ਦਿਨ ਨੇ, ਛੇ ਪੋਹ ਦੀ ਰਾਤ ਹੈ। ਉਸ ਵੇਲੇ ਪਿਤਾ ਦੀ ਵਸਾਈ ਹੋਈ ਨਗਰੀ ਅਨੰਦਪੁਰ ਸਾਹਿਬ ਨੂੰ ਮਹਾਰਾਜ ਜੀ ਨੇ ਛੱਡਣਾ ਕੀਤਾ। ਸਾਰਾ ਪਰਿਵਾਰ ਜਦੋਂ ਕੱਢਦੇ ਆ ਤਾਂ ਸਵੇਰ ਸੱਤ ਤੱਕ ਹੀ ਜਿਹੜਾ ਪਰਿਵਾਰ ਸਾਰਾ ਵਿਛੜ ਜਾਂਦਾ, ਪਰਿਵਾਰ ਵਿਛੋੜਾ ਪੈ ਜਾਂਦਾ ਹੈ। ਸਤਿਗੁਰੂ ਜੀ ਜਿਹੜੇ ਉੱਥੋਂ ਜੰਗ ਕਰਦੇ ਨੇ, ਸੱਤ ਦੇ ਸਵੇਰ ਨੂੰ ਵੀ ਜੰਗ ਹੁੰਦੀ ਹੈ ਸਰਸਾ ਦੇ ਕੰਢੇ 'ਤੇ, ਜਿੱਥੇ ਭਾਈ ਜੀਵਨ ਸਿੰਘ, ਭਾਈ ਉਦੈ ਸਿੰਘ ਜੀ ਸ਼ਹਾਦਤਾਂ ਪ੍ਰਾਪਤ ਕਰਦੇ ਆ। ਅੱਗੋਂ ਭੱਠਾ ਸਾਹਿਬ ਲੰਘਦੇ ਆ, ਜਿੱਥੇ ਭਾਈ ਬਚਿੱਤਰ ਸਿੰਘ ਬਹੁਤ ਜ਼ਖਮੀ ਹਾਲਤ ਵਿੱਚ ਨੇ। ਚਮਕੌਰ ਦੀ ਗੜ੍ਹੀ ਤੱਕ ਜਿਸ ਵੇਲੇ ਪੁੱਜਦੇ ਆ ਤਾਂ ਚਮਕੌਰ ਦੀ ਗੜ੍ਹੀ ਵਿੱਚ ਜੰਗ ਲੜਨ ਦਾ ਫੈਸਲਾ ਕੀਤਾ ਜਾਂਦਾ ਹੈ। ਉਸ ਵੇਲੇ ਤੱਕ ਹੋਰ ਜਿਹੜੀ ਫੌਜ ਔਰੰਗਜ਼ੇਬ ਦੀ ਰਾਤੋਂ ਰਾਤ ਦਸ ਲੱਖ ਦਾ ਮੁਲਕੀਆ ਇਕੱਠਾ ਹੋ ਜਾਂਦਾ। ਸੰਸਾਰ ਦੀ ਅਨੋਖੀ ਅਸਾਵੀਂ ਜੰਗ ਹੁੰਦੀ ਇੱਥੇ, ਜਿੱਥੇ ਇੱਕ ਪਾਸੇ ਅੱਠ ਮਹੀਨੇ ਤੋਂ ਭੁੱਖਣ ਭਾਣੇ ਉਹ ਚਾਲੀ ਸਿੰਘ ਤੇ ਦੂਜੇ ਪਾਸੇ ਜਿਹੜਾ ਹੈ ਦਸ ਲੱਖ ਫੌਜ ਦਾ ਚੜ੍ਹ ਆਉਣਾ। ਫਿਰ ਅੱਠ ਦਿਨ ਨੂੰ ਜੰਗ ਹੁੰਦੀ ਆ, ਸਤਿਗੁਰਾਂ ਜੀ ਦੇ ਵੱਡੇ ਦੋਨੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ। ਖਾਲਸੇ ਵੱਲੋਂ ਇੱਕ ਹੁਕਮ ਲੱਗਦਾ ਹੈ, ਕਹਿ ਲਈਏ ਜਾਂ ਬੇਨਤੀ ਹੁੰਦੀ ਆ, ਮਹਾਰਾਜ ਉੱਥੋਂ ਤਾੜੀ ਮਾਰ ਕੇ ਕੜੀ ਨੂੰ ਛੱਡਦੇ ਆ, ਮਾਛੀਵਾੜੇ ਤੱਕ ਆਉਂਦੇ ਆ। ਮਾਛੀਵਾੜੇ ਦੇ ਵਿੱਚ ਵੀ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਗੀਤ ਗਾਉਂਦੇ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਬਹਿ ਕੇ ਗਾਇਆ ਜਾਂਦਾ ਹੈ। ਇੱਥੋਂ ਕਦੀ ਗੁਲਾਬੇ ਪੰਜਾਬੇ ਦੇ ਪਾਸ, ਕਦੀ ਗਣੀ ਨਬੀ ਖਾਂ ਦੇ ਕੋਲ ਆਏ, ਉਹਨਾਂ ਤੋਂ ਅੱਗੋਂ ਉੱਚ ਦਾ ਪੀਰ ਬਣ ਕੇ ਸਫ਼ਰ ਤੈਅ ਕੀਤਾ। ਜਿਸ ਵੇਲੇ ਆਲਮਗੀਰ ਤੋਂ ਹੁੰਦਿਆਂ ਹੋਇਆਂ ਮਹਾਰਾਜ ਰਾਏਕੋਟ ਪੁੱਜੇ ਤਾਂ ਉਹਨੇ ਨੂੰ ਸਰਹੰਦ ਦੇ ਵਿੱਚ ਵੀ ਜੋ ਛੋਟੇ ਸਾਹਿਬਜ਼ਾਦਿਆਂ ਨਾਲ ਉਹਨਾਂ ਨੂੰ ਤਸੀਹੇ ਦਿੱਤੇ ਗਏ, ਠੰਡੇ ਬੁਰਜ ਵਿੱਚ ਰੱਖਿਆ ਗਿਆ, ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ, ਇਹ ਸਾਰਾ ਕੁਝ ਵਾਪਰ ਚੁੱਕਾ ਸੀ। ਸਤਿਗੁਰਾਂ ਜੀ ਨੇ ਖਬਰ ਲੈਣ ਵਾਸਤੇ ਨੂਰੇ ਮਾਹੀ ਨੂੰ ਭੇਜਿਆ। ਨੂਰਾ ਮਾਹੀ ਆਉਂਦਾ ਹੈ ਰਾਏਕੋਟ, ਉੱਥੇ ਬੈਠ ਕੇ ਜਦੋਂ ਸਤਿਗੁਰੂ ਜੀ ਆਪਣੇ ਛੋਟੇ ਪੁੱਤਰਾਂ ਦੀ ਸ਼ਹਾਦਤ ਸੁਣਦੇ ਆ ਤਾਂ ਉਸ ਵੇਲੇ ਇੱਕ ਵਚਨ ਕਹਿੰਦੇ ਆ ਕਿ ਮੇਰੇ ਪੁੱਤਰਾਂ ਨੇ ਮੁਗਲ ਰਾਜ ਦੀ ਜੜ੍ਹ ਪੱਟ ਦਿੱਤੀ। ਤਾਂ ਸਤਿਗੁਰੂ ਜੀ ਉਸੇ ਤਰ੍ਹਾਂ ਹੀ ਉਸ ਅਕਾਲ ਪੁਰਖ ਦੇ ਸ਼ੁਕਰ ਦੇ ਵਿੱਚ ਮਾਲਵੇ ਵੱਲ ਨੂੰ ਤੁਰ ਪਏ। ਮਾਲਵੇ ਵੱਲ ਜਦੋਂ ਦੀਨੇ ਕਾਂਗੜ ਆਉਂਦੇ ਆ, ਇੱਥੋਂ ਜ਼ਫਰਨਾਮਾ ਜਿੱਤ ਦੀ ਚਿੱਠੀ ਔਰੰਗਜ਼ੇਬ ਦੇ ਵੱਲ ਲਿਖੀ ਜਾਂਦੀ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਅਗਲਾ ਸਫ਼ਰ ਜਿਸ ਵੇਲੇ ਤੈਅ ਕੀਤਾ।
ਤੇ ਕੋਟਕਪੂਰੇ ਪਹੁੰਚੇ ਹੋਏ ਸਨ। ਇੰਨੇ ਨੂੰ ਪਤਾ ਲੱਗਾ ਵਜ਼ੀਰ ਖਾਂ ਦੀ ਫੌਜ ਜਿਹੜੀ ਹੈ ਉਹ ਮਗਰ ਆ ਰਹੀ ਹੈ। ਮਹਾਰਾਜ ਜੀ ਨੇ ਕਪੂਰੇ ਨੂੰ ਕਿਹਾ ਵੀ ਤੁਸੀਂ ਜੇਕਰ ਕਿਲ੍ਹਾ ਦੇ ਦਿਓ ਤੇ ਜੰਗ ਅਸੀਂ ਇੱਥੇ ਕਰ ਲਵਾਂਗੇ, ਪਰ ਉਹਨੇ ਡਰਦੇ ਨੇ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਸਤਿਗੁਰੂ ਜੀ ਅੱਗੇ ਚੱਲ ਪਏ। ਰਾਮੇਆਣਾ ਜਿਹੜਾ ਕਿ ਕੋਟਕਪੂਰੇ ਦੇ ਨਜ਼ਦੀਕ ਹੀ ਪੈਂਦਾ, ਅਜੇ ਉੱਥੋਂ ਤੱਕ ਹੀ ਪੁੱਜੇ ਸਨ ਕਿ ਇੰਨੇ ਨੂੰ ਉਹ ਮਾਝੇ ਵਾਲਾ ਸਾਰਾ ਜਥਾ ਜਿਹੜੇ ਕਿ ਮਹਾਰਾਜ ਨੂੰ ਲਿਖ ਕੇ ਦੇ ਗਏ ਸਨ, ਜਦੋਂ ਉਹਨਾਂ ਨੂੰ ਸਾਰਾ ਉੱਥੇ ਪਤਾ ਲੱਗਾ ਵੀ ਸਤਿਗੁਰੂ ਜੀ ਦੇ ਤਾਂ ਸਾਰੇ ਪਰਿਵਾਰ ਦੀਆਂ ਸ਼ਹਾਦਤਾਂ ਹੋ ਗਈਆਂ, ਬਹੁਤ ਵੱਡੇ ਸਾਕੇ ਵਾਪਰ ਚੁੱਕੇ ਨੇ, ਚਮਕੌਰ ਸਾਹਿਬ ਦਾ ਸਾਕਾ, ਸਰਹੰਦ ਦਾ। ਤਾਂ ਉੱਥੇ ਇੱਕ ਇਕੱਠ ਸੀ ਕਿਸੇ ਘਰ, ਸਿੰਘਾਂ ਦੇ ਘਰ ਦੇ ਵਿੱਚ, ਉੱਥੇ ਬੈਠ ਕੇ ਫਿਰ ਇਸ ਗੱਲ ਦੀ ਚਰਚਾ ਹੋਈ ਵੀ ਮਾਝੇ 'ਤੇ ਬਹੁਤ ਵੱਡਾ ਦਾਗ ਲੱਗ ਗਿਆ, ਸਾਨੂੰ ਆਪਣੀ ਭੁੱਲ ਬਖਸ਼ਾਉਣੀ ਚਾਹੀਦੀ। ਤੇ ਉਹ ਜਥਾ ਸਾਰਾ ਆ ਕੇ ਮਹਾਰਾਜ ਜੀ ਨੂੰ ਰਾਮੇਆਣੇ ਮਿਲਿਆ। ਉਹਨਾਂ ਦੇ ਵਿੱਚੋਂ ਕੁਝ ਅਜਿਹੇ ਵੀ ਸਨ ਜਿਹੜੇ ਸਤਿਗੁਰਾਂ ਜੀ ਨੂੰ ਸਲਾਹਾਂ ਦੇਣ ਲੱਗ ਪਏ ਵੀ ਸਤਿਗੁਰੂ ਜੀ ਤੁਸੀਂ ਪਹਿਲੇ ਗੁਰੂ ਸਾਹਿਬਾਨਾਂ ਦੀ ਤਰ੍ਹਾਂ ਰਿਹਾ ਕਰੋ ਤਾਂ ਕਿ ਜਿਹੜਾ ਹੈ ਅਸੀਂ ਤੁਹਾਨੂੰ ਗੁਰੂ ਮੰਨਦੇ ਰਹੀਏ। ਜੰਗਾਂ ਯੁੱਧਾਂ 'ਚ ਬਹੁਤ ਨੁਕਸਾਨ ਹੋ ਚੁੱਕਾ ਹੈ, ਸਾਡੀ ਸਰਕਾਰ ਦੇ ਨਾਲ ਵੀ ਕੁਝ ਨੇੜਤਾ ਹੈ, ਅਸੀਂ ਤੁਹਾਡਾ ਅਸ ਉਸ ਅਸਰ ਰਸੂਖ ਕਰਕੇ ਅਸੀਂ ਸਰਕਾਰ ਨਾਲ ਨੇੜਤਾ ਕਰਾ ਦਿੰਦੇ, ਸੁਲ੍ਹਾ ਸਫਾਈ ਕਰਾ ਦਿੰਦੇ ਹਾਂ। ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ ਜਿਸ ਵੇਲੇ ਸਾਡੇ ਪੁੱਤਰਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਤੁਸੀਂ ਉਸ ਵੇਲੇ ਕੋਈ ਤੁਹਾਡੇ ਤੋਂ ਅੱਗੇ ਨਹੀਂ ਆਇਆ। ਸਾਡੇ ਪਿਤਾ ਜੀ ਦੀ ਸ਼ਹਾਦਤ ਹੋਈ ਦਿੱਲੀ, ਕੋਈ ਉਸ ਵੇਲੇ ਅਸਰ ਰਸੂਖ ਵਾਲਾ ਤੁਹਾਡਾ ਅੱਗੇ ਨਹੀਂ ਆਇਆ। ਜੇ ਤੇ ਸਾਡੇ ਅਨੁਸਾਰ ਚੱਲੋਗੇ ਤੇ ਸਾਡੇ ਸਿੱਖ ਹੋ, ਤੇ ਜੇ ਸਾਡੇ ਅਨੁਸਾਰ ਨਹੀਂ ਚੱਲਣਾ ਤੇ ਫਿਰ ਲਿਖਦੇ ਜਾਓ ਵੀ ਅਸੀਂ ਵੀ ਤੁਹਾਡੇ ਸਿੱਖ ਨਹੀਂ। ਕਹਿੰਦੇ ਉਹਨਾਂ ਵਿੱਚੋਂ ਕੁਝ ਜਿਹੜੇ ਚੌਧਰਪੁਣਾ ਕਰਨ ਵਾਲੇ ਸਨ, ਉਹਨਾਂ ਕੁਝ ਆਦਮੀਆਂ ਨੇ ਮਹਾਰਾਜ ਜੀ ਨੂੰ ਲਿਖ ਕੇ ਦੇ ਦਿੱਤਾ ਕਿ ਨਹੀਂ ਵੀ ਅਸੀਂ ਤੁਹਾਡੇ ਅਨੁਸਾਰ ਨਹੀਂ ਚੱਲ ਸਕਦੇ, ਅਸੀਂ ਤੁਹਾਡੇ ਸਿੱਖ ਨਹੀਂ। ਉੱਥੇ ਫਿਰ ਭਾਈ ਮਹਾਂ ਸਿੰਘ ਜੀ ਹੋਰੀ, ਮਾਤਾ ਭਾਗ ਕੌਰ ਜੀ ਹੋਰੀ ਫੈਸਲਾ ਲੈਂਦੇ ਆ, ਇੱਕ ਲਕੀਰ ਖਿੱਚਦੇ ਆ ਕਿ ਅਸੀਂ ਤੇ ਸਤਿਗੁਰਾਂ ਜੀ ਦੇ ਮਗਰ ਹੀ ਜਾਵਾਂਗੇ। ਸਤਿਗੁਰੂ ਜੀ ਉਸ ਸਥਾਨ ਤੋਂ ਅੱਗੇ ਤੁਰ ਪਏ ਤੇ ਇਹ ਸਾਰਾ ਜਿਹੜਾ ਹੈ ਮਾਝੇ ਵਾਲਾ ਜਥਾ ਇਹ ਮਗਰੇ ਹੀ ਤੁਰ ਪਿਆ। ਸਤਿਗੁਰੂ ਜੀ ਇੱਥੇ ਚਾਹੁੰਦੇ ਸਨ, ਟਿੱਬੀ ਇੱਕ ਉੱਚਾ ਸਥਾਨ ਹੈ, ਮਹਾਰਾਜ ਚਾਹੁੰਦੇ ਸਨ ਵੀ ਟਿੱਬੀ ਦੇ ਉਸ ਸਥਾਨ 'ਤੇ ਹੀ ਜਿਹੜਾ ਜੰਗ ਲੜਿਆ ਜਾਏ। ਪਰ ਉਹਨਾਂ ਸਿੰਘਾਂ ਨੇ ਇਹ ਜਿਹੜੀ ਉਸ ਵੇਲੇ ਖਿਦਰਾਣੇ ਦੀ ਢਾਬ ਕਰਕੇ ਜਾਣਿਆ ਜਾਂਦਾ ਸੀ ਇਹ ਸਥਾਨ, ਕਿਉਂਕਿ ਇਸ ਇਲਾਕੇ 'ਚ ਪਾਣੀ ਨਹੀਂ ਸੀ, ਬਸ ਕੁਝ ਥਾਵਾਂ 'ਤੇ ਹੀ ਪਾਣੀ ਹੈ ਜਿਹੜਾ ਉਹ ਇਕੱਠਾ ਹੁੰਦਾ ਸੀ ਮੀਂਹਾਂ ਦਾ, ਉਹੀ ਲੋਕ ਵਰ ਵਰਤਿਆ ਕਰਦੇ ਸਨ। ਤਾਂ ਇਹ ਖਿਦਰਾਣੇ ਦੀ ਢਾਬ ਕਰਕੇ ਜਾਣਿਆ ਜਾਂਦਾ ਸੀ। ਤਾਂ ਸਿੰਘਾਂ ਨੇ ਆ ਕੇ ਦੇਖਿਆ ਵੀ ਇਸੇ ਥਾਂ 'ਤੇ ਪਾਣੀ ਹੈ ਤੇ ਵਜ਼ੀਰ ਖਾਂ ਦੀ ਜਿਹੜੀ ਫੌਜ ਹੈ ਬਹੁਤਾ ਸਮਾਂ ਲੜ ਨਹੀਂ ਸਕਦੀ ਪਾਣੀ ਤੋਂ ਬਿਨਾਂ। ਉਹਨਾਂ ਨੇ ਫਿਰ ਇਸ ਢਾਬ 'ਤੇ ਕਬਜ਼ਾ ਕਰ ਲਿਆ ਤੇ ਆਪਣੇ ਜਿਹੜੇ ਬਸਤਰ ਸਨ ਉਹਨਾਂ ਨੂੰ ਝਾੜੀਆਂ ਕਰੀਰਾਂ 'ਤੇ ਮਲ੍ਹਿਆਂ 'ਤੇ ਪਾ ਦਿੱਤਾ ਤਾਂ ਕਿ ਇੱਥੇ ਲੱਗੇ ਕਿ ਬਹੁਤ ਵੱਡਾ ਇੱਥੇ ਕੈਂਪ ਹੈ ਸਿੰਘਾਂ ਦਾ।
ਫਿਰ ਇੱਥੇ ਉਹਨਾਂ ਨੇ ਵਜ਼ੀਰ ਖਾਂ ਦੀ ਜਿਹੜੀ ਚੜ੍ਹੀ ਆ ਰਹੀ ਫੌਜ, ਉਹਦੇ ਨਾਲ ਜੰਗ ਕੀਤਾ ਇੱਥੇ ਇਹਨਾਂ ਸਥਾਨਾਂ 'ਤੇ। ਤੇ ਉਹ ਵਜ਼ੀਰ ਖਾਨ ਇੱਕ ਤੇ ਉਹਦੀ ਫੌਜ ਪਿੱਛੋਂ ਪੈਦਲ ਚੱਲਦਿਆਂ ਆ ਰਹੇ ਸੀ, ਇੱਕ ਜੰਗ ਖਾਲਸਿਆਂ ਨਾਲ, ਇੱਕ ਮਹੀਨਾ ਗਰਮੀ ਦਾ ਸੀ ਵਿਸਾਖ ਦਾ, ਜਿਸ ਕਰਕੇ ਉਹ ਛੇਤੀ ਹੀ ਜਦੋਂ ਪਾਣੀ ਦੀ ਮੰਗ ਕਰਨ ਲੱਗੇ ਤੇ ਪਾਣੀ ਉਸ ਵਕਤ ਜਿਹੜਾ ਉਹ ਕਿਸੇ ਪਾਸ ਇੱਥੇ ਨਹੀਂ ਸੀ, ਇੱਥੇ ਖਾਲਸਿਆਂ ਨੇ ਨੇੜੇ ਨਹੀਂ ਸੀ ਲੱਗਣ ਦਿੱਤਾ। ਤਾਂ ਫਿਰ ਉਹ ਸ਼ਹਾਦਤਾਂ ਤੇ ਸਿੰਘਾਂ ਨੇ ਪ੍ਰਾਪਤ ਕਰ ਲਈਆਂ ਤੇ ਵਜ਼ੀਰ ਖਾਨ ਦੀ ਪਿਆਸੀ ਫੌਜ, ਉਹਨਾਂ ਨੇ ਆਪਣੇ ਜ਼ਖਮੀਆਂ ਨੂੰ ਵੀ ਮਰਨ ਲਈ ਛੱਡ ਦਿੱਤਾ ਤੇ ਵਾਪਸ ਮੁੜ ਗਏ। ਸਤਿਗੁਰੂ ਜੀ ਟਿੱਬੀ ਸਾਹਿਬ ਦੇ ਸਥਾਨ ਤੋਂ ਆਪਣੇ ਖਾਲਸੇ ਦੀ ਮਦਦ ਕਰ ਰਹੇ ਸਨ, ਤੀਰ ਵੀ ਚਲਾ ਰਹੇ ਸਨ। ਜਦੋਂ ਇਹ ਮੈਦਾਨ ਖਾਲਸਿਆਂ ਨੇ ਜਿੱਤ ਲਿਆ ਤੇ ਸਤਿਗੁਰੂ ਜੀ ਟਿੱਬੀ ਸਾਹਿਬ ਦੇ ਸਥਾਨ ਤੋਂ ਚੱਲਣ ਲੱਗੇ, ਘੋੜੇ ਤੇ ਸਵਾਰ ਹੋਣ ਲੱਗੇ ਸਨ ਕਿ ਰਕਾਬ ਟੁੱਟ ਗਈ, ਜਿੱਥੇ ਗੁਰਦੁਆਰਾ ਰਕਾਬ ਸਾਹਿਬ ਸੰਗਤਾਂ ਦਰਸ਼ਨ ਕਰਦੀਆਂ। ਖੈਰ ਉੱਥੋਂ ਮਹਾਰਾਜ ਘੋੜੇ ਤੇ ਸਵਾਰ ਹੋਏ ਇੱਥੇ ਆ ਗਏ। ਇੱਥੇ ਵਣ ਸਾਹਿਬ ਦੇ ਨਾਲ ਆ ਕੇ ਸਤਿਗੁਰਾਂ ਜੀ ਨੇ ਆਪਣਾ ਘੋੜਾ ਬੰਨ੍ਹਣਾ ਕੀਤਾ। ਤਾਂ ਜੰਗ ਦੇ ਮੈਦਾਨ ਅੰਦਰ ਜਿੰਨਾ ਸਤਿਗੁਰੂ ਜੀ ਨੇ ਜਦੋਂ ਜਾ ਕੇ ਸਿੰਘਾਂ ਨੂੰ ਦੇਖਿਆ, ਜਿੰਨਾ ਕੋਈ ਸਿੰਘ ਅੱਗੇ ਵੱਧ ਕੇ ਲੜਿਆ, ਉਹਨਾਂ ਨੂੰ ਦਸ ਹਜ਼ਾਰੀ, ਵੀਹ ਹਜ਼ਾਰੀ, ਪੰਜਾਹ ਹਜ਼ਾਰੀ ਜਿਹੜੀਆਂ ਬਖਸ਼ਿਸ਼ਾਂ ਖਿਤਾਬ ਸਤਿਗੁਰਾਂ ਜੀ ਨੇ ਬਖਸ਼ਣਾ ਕੀਤੇ। ਫਿਰ ਉਹਨਾਂ ਸਾਰੇ ਸਿੰਘਾਂ ਦੇ ਵਿੱਚੋਂ ਭਾਈ ਮਹਾਂ ਸਿੰਘ ਜਿਹੜੇ ਅਜੇ ਉਹਨਾਂ ਦੇ ਸਵਾਸ ਚੱਲ ਰਹੇ ਸੀ, ਸਹਿਕ ਰਹੇ ਸਨ, ਜ਼ਖਮੀ ਬਹੁਤ ਸਨ, ਤਾਂ ਸਤਿਗੁਰੂ ਜੀ ਉਹਨਾਂ ਦੇ ਸਿਰਹਾਣੇ ਬੈਠ ਗਏ। ਬੜੇ ਪਿਆਰ ਦੇ ਨਾਲ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਜੀ ਦਾ ਸੀਸ ਉਸ ਵੇਲੇ ਆਪਣੀ ਗੋਦ ਵਿੱਚ ਰੱਖਣਾ ਕੀਤਾ ਤੇ ਮਹਾਰਾਜ ਨੇ ਉਹਨਾਂ ਦਾ ਜਿਹੜੇ ਨੇਤਰ ਸਾਫ਼ ਕੀਤੇ ਨੇ ਆਪਣੇ ਹੱਥ ਕਰ ਕਮਲਾਂ ਦੇ ਨਾਲ। ਮਹਾਰਾਜ ਨੇ ਜਦੋਂ ਉਹਦਾ ਮੁਖੜਾ ਸਾਫ਼ ਕੀਤਾ, ਜਲ ਦਾ ਵੀ ਕੁਝ ਛੱਟਾ ਮਾਰਿਆ, ਤਾਂ ਭਾਈ ਮਹਾਂ ਸਿੰਘ ਨੂੰ ਹੋਸ਼ ਆ ਗਈ, ਸੁੱਧ ਪਰਤੀ ਜਿਸ ਵੇਲੇ, ਤੇ ਦੇਖਿਆ ਉਹਨਾਂ ਨੇ ਵੀ ਗੁਰੂ ਕਲਗੀਧਰ ਪਾਤਸ਼ਾਹ ਦੀ ਗੋਦ ਵਿੱਚ ਉਹਨਾਂ ਦਾ ਸੀਸ ਹੈ, ਤਾਂ ਬੜੀ ਪ੍ਰਸੰਨਤਾ ਹੋਈ ਉਸ ਵੇਲੇ। ਸਤਿਗੁਰਾਂ ਜੀ ਨੇ ਪੁੱਛਿਆ ਭਾਈ ਮਹਾਂ ਸਿੰਘ ਨੂੰ, ਕੀ ਚਾਹੁੰਦੇ ਹੋ? ਰਾਜ ਭਾਗ ਚਾਹੀਦਾ, ਤਰਲੋਕੀ ਦਾ ਰਾਜ ਤੱਕ ਹੈ ਜਿਹੜਾ ਉਹ ਬਖਸ਼ਿਸ਼ ਕਰ ਦਿਆਂਗੇ, ਉਮਰਾਂ ਚਾਹੀਦੀਆਂ, ਕੀ ਕੁਝ ਚਾਹੀਦਾ? ਤਾਂ ਉਹਨਾਂ ਨੇ ਉਸ ਵੇਲੇ ਆਖਰੀ ਸਵਾਸਾਂ ਤੇ ਸਨ, ਹੱਥ ਜੋੜ ਕੇ ਕਿਹਾ ਸੀ, ਸਤਿਗੁਰੂ ਜੀ ਸਭ ਕੁਝ ਮਿਲ ਗਿਆ, ਸੰਸਾਰ ਤੋਂ ਤੁਰਨ ਸਮੇਂ ਆਪ ਜੀ ਦੀ ਗੋਦੀ ਵਿੱਚ ਜਿਹੜਾ ਹੈ ਸਿਰ ਹੈ, ਇਸ ਤੋਂ ਵੱਡੀ ਹੋਰ ਕਿਹੜੀ ਬਖਸ਼ਿਸ਼ ਹੋ ਸਕਦੀ ਹੈ? ਬਸ ਇੱਕ ਕਿਰਪਾ ਕਰੋ ਵੀ ਜੋ ਇੱਕ ਕਾਗਜ਼ ਲਿਖ ਕੇ ਦੇ ਦਿੱਤਾ ਉਹ ਬੇਦਾਵਾ ਪਾੜ ਦਿਓ। ਤਾਂ ਸਤਿਗੁਰਾਂ ਜੀ ਨੇ ਫਿਰ ਭਾਈ ਮਹਾਂ ਸਿੰਘ ਜੀ ਦੇ ਸਾਹਮਣੇ ਉਸ ਬੇਦਾਵੇ ਨੂੰ ਕੱਢਿਆ ਤੇ ਪਾੜ ਦਿੱਤਾ ਤੇ ਕਹਿ ਦਿੱਤਾ ਵੀ ਇਹਨਾਂ ਸਿੰਘਾਂ ਦੀ ਜਿਹੜੀ ਹੈ ਟੁੱਟੀ ਹੈ ਅਸੀਂ ਗੰਢ ਲਈਏ। ਸੋ ਇਸ ਤਰ੍ਹਾਂ ਭਾਈ ਮਹਾਂ ਸਿੰਘ ਜੀ ਨੇ ਆਪਣੇ ਉਸ ਸਾਰੇ ਸਿੰਘਾਂ ਦੀ ਟੁੱਟੀ ਗੰਢਵਾ ਲਈ। ਫਿਰ ਇੱਥੇ ਹੀ ਸਤਿਗੁਰਾਂ ਜੀ ਨੇ ਉਹਨਾਂ ਸਾਰੇ ਜਿਹੜੇ ਸ਼ਹੀਦ ਹੋ ਚੁੱਕੇ ਭਾਈ ਮਹਾਂ ਸਿੰਘ ਵੀ ਜਿਹੜੇ ਉਸ ਵਾਸਤੇ ਆ ਗਏ ਸਨ, ਉਹਨਾਂ ਸਾਰੇ ਸ਼ਹੀਦਾਂ ਦੇ ਸਾਰਿਆਂ ਦੇ ਸਰੀਰ ਇਕੱਤਰ ਕਰਕੇ ਇੱਕ ਵੱਡੀ ਚਿਖਾ ਤਿਆਰ ਕੀਤੀ। ਸਿੰਘਾਂ ਦੇ ਇਸ਼ਨਾਨ ਕਰਵਾ ਕੇ ਮਹਾਰਾਜ ਨੇ ਆਪਣੇ ਹੱਥੀਂ ਜਿੱਥੇ ਸੰਸਕਾਰ ਕੀਤਾ ਹੈ, ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਉੱਥੇ ਹੁਣ ਜਿਹੜਾ ਹੈ ਸੰਗਤਾਂ ਨਤਮਸਤਕ ਹੁੰਦੀਆਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ, ਆਪਣੀ ਟੁੱਟੀ ਗੰਢਵਾਉਂਦੀਆਂ ਨੇ।
ਬਿਲਕੁਲ, ਮਾਤਾ ਭਾਗ ਕੌਰ ਜੀ ਦਾ ਵੀ ਇਸ ਜੇ ਕਹਿ ਦਈਏ ਜੰਗ ਦੇ ਵਿੱਚ ਇਤਿਹਾਸ ਦੇ ਵਿੱਚ ਨਾਂ ਆਉਂਦਾ, ਬਹੁਤ ਵੱਡਾ ਨਾਮ ਉਹਨਾਂ ਦਾ। ਇਸ ਜੰਗ ਦੇ ਵਿੱਚ ਉਹਨਾਂ ਨੇ ਵੀ ਹਿੱਸਾ ਪਾਇਆ ਸੀ, ਉਹਨਾਂ ਦੇ ਵੀ ਬਾਰੇ ਵੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ।
ਮਾਤਾ ਭਾਗ ਕੌਰ ਜੀ, ਇਹਨਾਂ ਦਾ ਜਿਹੜਾ ਪਰਿਵਾਰ ਦਾ ਜਿਹੜਾ ਪਿਛੋਕੜ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਹੀ ਇਹ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ ਭਾਈ ਲੰਗਾਹ ਜੀ ਦਾ। ਭਾਈ ਲੰਗਾਹ ਜੀ ਦੇ ਭਰਾ ਹੀ ਸਨ ਜਿਹੜੇ ਪੈਰੋ ਸ਼ਾਹ, ਪੈਰੋ ਸ਼ਾਹ ਦੀ ਇਹ ਇਹ ਅੱਗੇ ਪੋਤਰੀ ਹੈ, ਭਾਈ ਮਾਲੋ ਸ਼ਾਹ ਦੀ ਹੈ ਜਿਹੜੇ ਇਹ ਪੁੱਤਰੀ ਨੇ ਮਾਤਾ ਭਾਗ ਕੌਰ ਦੀ। ਤਾਂ ਇਹ ਹੀ ਸਨ ਜਿਹੜੇ ਖਾਲਸਿਆਂ ਨੂੰ, ਸਿੰਘਾਂ ਨੂੰ ਪ੍ਰੇਰ ਕੇ ਲੈ ਕੇ ਆਏ ਸਨ। ਇੱਥੇ ਆ ਕੇ ਮਰਦਾਵੇਂ ਵੇਸ ਦੇ ਵਿੱਚ ਉਹਨਾਂ ਨੇ ਲੜਨਾ ਕੀਤਾ, ਬੜੀ ਉਹਨਾਂ ਨੇ ਉਸ ਵੇਲੇ ਵਜ਼ੀਰ ਖਾਨ ਦੀਆਂ ਫੌਜਾਂ ਨਾਲ ਜੰਗ ਕੀਤਾ। ਬਹੁਤ ਸਾਰੇ ਜ਼ਖਮ ਨੇ ਜਿਹੜੇ ਮਾਤਾ ਭਾਗ ਕੌਰ ਜੀ ਦੇ ਲੱਗੇ ਸਨ, ਬੇਹੋਸ਼ ਮਿਲੇ ਸਨ ਉਸ ਵੇਲੇ ਮਾਤਾ ਭਾਗ ਕੌਰ ਜੀ ਵੀ। ਤੇ ਜਦੋਂ ਕਹਿੰਦੇ ਸਿੰਘਾਂ ਨੇ ਆ ਕੇ ਦੱਸਿਆ ਸੀ ਇੱਕ ਮਾਈ ਦਾ ਸਰੀਰ ਵੀ ਹੈ ਜਿਹੜੇ ਬਿਲਕੁਲ ਮਰਦਾਵੇਂ ਵੇਸ ਵਿੱਚ ਹੀ ਉਹ ਆ ਕੇ ਲੜੇ ਨੇ, ਤਾਂ ਸਤਿਗੁਰਾਂ ਜੀ ਨੇ ਬੜੀ ਉਸ ਵੇਲੇ ਪ੍ਰਸੰਨਤਾ ਜ਼ਾਹਰ ਕੀਤੀ ਹੈ, ਜਿਹੜੀ ਜਿਵੇਂ ਇੱਕ ਕੋਈ ਸੁਰਖਰੂ ਹੋ ਜਾਂਦਾ ਹੈ ਕਿਸੇ ਜ਼ਿੰਮੇਵਾਰੀ ਤੋਂ, ਕਿਉਂਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਸਮੇਂ ਤੋਂ ਇਹੀ ਸੀ ਵੀ ਜੇ ਇਸਤਰੀ ਜਾਤ ਨੂੰ ਜਿਹੜਾ ਸਨਮਾਨ ਨਹੀਂ ਸੀ ਦਿੱਤਾ ਜਾਂਦਾ, ਪੈਰਾਂ ਦੀ ਦਾਸੀ ਕਿਹਾ ਜਾਂਦਾ ਸੀ, ਜਾਂ ਇਹ ਸੀ ਵੀ ਇਹ ਖੁਦ ਰੱਖਿਆ ਨਹੀਂ ਕਰ ਸਕਦੀ, ਭਰਾ ਹੀ ਜਿਹੜਾ ਹੈ ਵੀ ਰੱਖਿਆ ਕਰ ਸਕਦਾ ਹੈ ਜਾਂ ਕੋਈ ਹੋਰ ਮਰਦ ਹੀ ਉਹਦੀ ਰੱਖਿਆ ਕਰ ਸਕਦਾ ਹੈ। ਪਰ ਜਦੋਂ ਇੱਥੇ ਆ ਕੇ ਲੜੇ ਤੇ ਮਹਾਰਾਜ ਨੇ ਬੜੀ ਪ੍ਰਸੰਨਤਾ ਜ਼ਾਹਰ ਕਰਦਿਆਂ ਕਿਹਾ, ਕਹਿੰਦੇ ਹੁਣ ਮੈਂ ਖੁਸ਼ ਹਾਂ, ਮੈਂ ਸੁਰਖਰੂ ਹਾਂ ਕਿ ਮੇਰੀਆਂ ਧੀਆਂ, ਮੇਰੀਆਂ ਬੱਚੀਆਂ ਉਹ ਆਪਣੀ ਰੱਖਿਆ ਕਰਨ ਦੇ ਜਿਹੜੇ ਨੇ ਯੋਗ ਹੋ ਗਈਆਂ ਨੇ, ਆਪਣੀ ਰੱਖਿਆ ਉਹ ਆਪ ਕਰ ਸਕਦੀਆਂ, ਕਿਸੇ ਦੇ ਮੁਹਤਾਜ ਨਹੀਂ ਰਹੀਆਂ। ਖੈਰ ਸਤਿਗੁਰਾਂ ਜੀ ਨੇ ਉਹਨਾਂ ਦੀ ਉਸ ਵੇਲੇ ਸੰਭਾਲ ਕੀਤੀ, ਉਹਨਾਂ ਦੇ ਜ਼ਖਮ ਰਾਜੀ ਹੋਏ ਸਨ। ਉਹਨਾਂ ਦੀ ਯਾਦ ਗੁਰ ਯਾਦ ਵਿੱਚ ਵੀ ਇਹ ਜਿਹੜਾ ਮਾਤਾ ਭਾਗ ਕੌਰ ਜੀ ਦਾ ਸਥਾਨ ਇੱਥੇ ਬਣਿਆ ਹੋਇਆ।
ਸ਼ਹੀਦੀ ਜੋੜ ਮੇਲੇ ਆ ਰਹੇ ਆ, ਇੱਕ ਮਾਘ ਤੋਂ ਸ਼ੁਰੂਆਤ ਹੋ ਜਾਣੀ ਆ, ਇਸ਼ਨਾਨ ਮੰਨਿਆ ਜਾਂਦਾ, ਮਹੱਤਵਪੂਰਨ ਇਹ ਸਥਾਨ ਹੈ ਇਸ ਇਤਿਹਾਸ ਦੇ ਵਿੱਚ ਇੱਕ ਮਾਘ ਦਾ ਜੋ ਇਸ਼ਨਾਨ ਮੰਨਿਆ ਜਾਂਦਾ। ਕੀ ਕਹਿਣਾ ਚਾਹੋਗੇ? ਸੰਗਤਾਂ ਦੂਰੋਂ ਨੇੜੇ ਆਉਂਦੀਆਂ, ਸੰਗਤਾਂ ਨੂੰ ਵੀ ਅਪੀਲ।
ਇਹਦੇ ਵਾਸਤੇ ਬੇਨਤੀ ਹੈ ਜੀ, ਇਹ ਜਿਹੜੀ ਜੰਗ ਸੀ ਇਹ ਤੇ ਹੋਈ ਇੱਕੀ ਵਿਸਾਖ ਨੂੰ ਹੋਈ ਹੈ, ਜਿਹੜਾ ਅਕਸਰ ਤਿੰਨ ਜਾਂ ਚਾਰ ਮਈ ਨੂੰ ਇਹ ਦਿਹਾੜਾ ਆਉਂਦਾ। ਪਰ ਪੁਰਾਣੇ ਸਮੇਂ ਦੇ ਵਿੱਚ ਜਦੋਂ ਸਾਲਾਨਾ ਜੋੜ ਮੇਲਾ ਸ਼ੁਰੂ ਕੀਤਾ ਗਿਆ ਸੀ, ਉਦੋਂ ਇੱਥੇ ਪਾਣੀ ਦੀ ਬਹੁਤ ਭਾਰੀ ਕਿੱਲਤ ਸੀ, ਜਿਸ ਕਰਕੇ ਵੱਡੇ ਪੱਧਰ 'ਤੇ ਇਹ ਦਿਨ ਮਨਾਉਣਾ ਔਖਾ ਸੀ। ਤਾਂ ਉਸ ਵੇਲੇ ਫਿਰ ਇੱਕ ਜੋ ਸਤਿਗੁਰਾਂ ਜੀ ਨੇ ਇਸ ਸਰੋਵਰ ਨੂੰ ਮੁਕਤ ਸਰੋਵਰ ਦਾ ਖਿਤਾਬ ਦਿੱਤਾ ਸੀ, ਤਾਂ ਖਾਲਸਿਆਂ ਨੇ ਉਸ ਵੇਲੇ ਜਾਂ ਕਹਿ ਲਈਏ ਸਿੱਖ ਪੰਥ ਨੇ ਇੱਕ ਬਹੁਤ ਸੋਹਣਾ ਫੈਸਲਾ ਲਿਆ ਕਿ ਜਿਨ੍ਹਾਂ ਸਮਿਆਂ ਦੇ ਵਿੱਚ ਸਨਾਤਨੀ ਵੀਰ ਪ੍ਰਯਾਗਰਾਜ ਆਦਿਕ ਇਸ਼ਨਾਨ ਕਰਨ ਵਾਸਤੇ ਜਾਂਦੇ ਆ, ਖਾਲਸਾ ਉਦੋਂ ਇਹਨਾਂ ਸਥਾਨਾਂ 'ਤੇ ਇਕੱਤਰ ਹੋਵੇ, ਉਹਨਾਂ ਸ਼ਹੀਦਾਂ ਨੂੰ ਚੇਤੇ ਕਰੇ ਤੇ ਇਹ ਜਿਹੜਾ ਹੈ ਮਾਘ ਦੇ ਸਮੇਂ ਦੇ ਵਿੱਚ ਜਿਹੜਾ ਮੇਲਾ ਵੱਡੇ ਪੱਧਰ 'ਤੇ ਮਨਾਇਆ ਜਾਵੇ। ਸੋ ਉਦੋਂ ਤੋਂ ਲੈ ਕੇ ਇਹਨੂੰ ਵੱਡੇ ਪੱਧਰ 'ਤੇ ਜਿਹੜਾ ਮੇਲਾ ਮਾਘੀ ਦੇ ਰੂਪ ਵਿੱਚ ਮਨਾਉਂਦੇ ਹਾਂ ਅਸੀਂ, ਤੇ ਜਿਹੜਾ ਹੁਣ ਸਾਰੇ ਪ੍ਰਬੰਧ ਹੋਣ ਕਰਕੇ, ਹੁਣ ਕਿਉਂਕਿ ਪਾਣੀ ਦੀ ਕੋਈ ਕਿੱਲਤ ਨਹੀਂ ਹੈ, ਜਿਸ ਕਰਕੇ ਇਹ ਦਿਹਾੜਾ ਹੁਣ ਇੱਕੀ ਵਿਸਾਖ ਨੂੰ ਵੀ ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ। ਇਹਦੇ ਵਾਸਤੇ ਬੇਨਤੀ ਹੈ ਸੰਗਤਾਂ ਨੂੰ ਇਸ ਦਰ ਤੇ ਆਈਏ। ਮਾਘ ਦਾ ਇਸ਼ਨਾਨ ਜੋ ਚੌਦਾਂ ਜਨਵਰੀ ਦਾ ਹੈ, ਇੱਥੇ ਆ ਕੇ ਇਸ਼ਨਾਨ ਕਰੀਏ, ਉਹਨਾਂ ਸ਼ਹੀਦਾਂ, ਮਹਾਨ ਸ਼ਹੀਦਾਂ ਨੂੰ ਚੇਤੇ ਕਰੀਏ ਕਿ ਜਿਨ੍ਹਾਂ ਨੂੰ ਜਿਹੜੇ ਬੇਦਾਵਾ ਲਿਖ ਕੇ ਗਏ ਸਨ, ਘਰ ਘਾਟ ਮਿਲ ਗਏ ਸਨ, ਉਹਨਾਂ ਨੂੰ ਜਾਨ ਜਿਹੜੀ ਹੈ ਜੋ ਬਚਾਉਣਾ ਚਾਹੁੰਦੇ ਸਨ ਬਚ ਗਈ ਸੀ, ਪਰ ਗੁਰੂ ਦੇ ਵਿਛੋੜੇ ਤੋਂ ਬਿਨਾਂ ਉਹ ਜਿਉ ਨਹੀਂ ਸਨ ਸਕੇ। ਇੱਥੇ ਆ ਕੇ ਉਹਨਾਂ ਆਪਣੀ ਟੁੱਟੀ ਗੰਢਵਾਈ ਸੀ। ਅਸੀਂ ਵੀ ਟੁੱਟੇ ਹੋਏ ਹਾਂ, ਆਪਣੀਆਂ ਟੁੱਟੀਆਂ ਗੰਢਵਾਈਏ, ਵੱਡੀ ਗਿਣਤੀ ਵਿੱਚ ਆ ਕੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਈਏ।
ਇੱਕ ਆਖਰੀ ਤੇ ਸਵਾਲ ਹੈ, ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ, ਗੁਰੂ ਸਾਹਿਬ ਨੇ ਵਰ ਦਿੱਤਾ ਹੈ ਕਿ ਇਸ ਨੂੰ ਖਿਦਰਾਣੇ ਦੀ ਢਾਬ ਨਹੀਂ, ਮੁਕਤੀ ਦਾ ਵਰ ਦਿੱਤਾ ਸੀ।
ਜੀ। ਪਹਿਲਾਂ ਇਹ ਉਸੇ ਤਰ੍ਹਾਂ ਤਿੰਨ ਭਾਈ ਸਨ, ਖਿਦਰਾਣਾ, ਰੁਪਾਣਾ ਤੇ ਧੰਗਾਣਾ। ਇਹ ਖਿਦਰਾਣੇ ਦੇ ਹਿੱਸੇ ਆਉਂਦੀ ਸੀ ਜਿਹੜੀ ਖਿਦਰਾਣੇ ਦੀ ਢਾਬ ਸੀ। ਫਿਰ ਜਦੋਂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਤੇ ਇਸੇ ਢਾਬ ਨੂੰ ਹੀ ਬਖਸ਼ਿਸ਼ ਕਰਕੇ ਕਿਹਾ ਸੀ ਇਹ ਹੁਣ ਮੁਕਤ ਸਰੋਵਰ ਹੈ। ਤਾਂ ਖਿਦਰਾਣਾ ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ, ਇਸ ਥਲ ਮੁਕਤ ਭਏ ਸਿੱਖ ਚਾਲੀ, ਜੇ ਨਿਸ਼ਪਾਪ ਘਾਲ ਬੋ ਘਾਲੀ। ਫਿਰ ਕਿਹਾ ਜਾਂ ਤੇ ਨਾਮ ਮੁਕਤਸਰ ਹੋਵਾ, ਜੋ ਮੱਝਹਿ ਤਿਨ ਹੀ ਅਗ ਖੋਵਾ, ਅਸ ਮਹਿਮਾ ਸ੍ਰੀ ਮੁਖ ਤੇ ਕਹੀ, ਸੋ ਅਬ ਪ੍ਰਗਟ ਜਗਤ ਮੈਂ ਸਹੀ। ਜੋ ਸਤਿਗੁਰਾਂ ਜੀ ਨੇ ਕਹਿੰਦੇ ਸਰੋਵਰ ਦੀ ਮਹਿਮਾ ਆਪਣੇ ਮੁਖੋਂ ਕਹੀ ਸੀ, ਜਿਹੜਾ ਇਸ਼ਨਾਨ ਕਰੇਗਾ ਇਸ਼ਨਾਨ ਕਰਨ ਨਾਲ ਮੁਕਤੀ ਹੈ, ਕਹਿੰਦੇ ਉਹ ਮਹਿਮਾ ਅੱਜ ਪ੍ਰਗਟ ਹੈ ਸੰਸਾਰ ਅੰਦਰ। ਸੱਚਮੁੱਚ ਹੀ ਆ ਕੇ ਉਸ ਵੇਲੇ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਸਥਾਨ ਤੇ ਆ ਕੇ ਇਹ ਇਸ਼ਨਾਨ ਕਰਦੇ।
ਜੀ ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ। ਇਹ ਸਨ ਭਾਈ ਜਗਬੀਰ ਸਿੰਘ ਜੀ, ਜਿਨ੍ਹਾਂ ਨੇ ਇਸ ਇਤਿਹਾਸ ਦੇ ਬਾਰੇ, ਇਸ ਪਾਵਨ ਪਵਿੱਤਰ ਸਥਾਨ ਹੈ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਹੈ, ਉਸ ਦੇ ਇਤਿਹਾਸ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੇ ਦੱਸ ਦਈਏ ਕਿ ਇਹਨਾਂ ਚਾਲੀ ਸਿੰਘਾਂ ਸ਼ਹੀਦਾਂ ਦਾ ਸ਼ਹੀਦੀ ਜੋੜ ਮੇਲਾ ਜੋ ਇੱਕ ਮਾਘ ਯਾਨੀ ਕਿ ਚੌਦਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ, ਉਸ ਦਿਨ ਵੱਡੀ ਪੱਧਰ 'ਤੇ ਲੋਕ ਇਸ ਅਸਥਾਨ ਦੇ ਉੱਪਰ ਦੂਰੋਂ ਨੇੜਿਓਂ, ਪੰਜਾਬ ਤੋਂ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਤੋਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਕਹਿ ਦਈਏ ਕਿ ਗੁਰੂ ਸਾਹਿਬ ਨੇ ਉਹਨਾਂ ਚਾਲੀ ਸਿੰਘਾਂ ਦਾ ਬੇਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਗੰਢੀ ਸੀ ਤੇ ਉਸ ਅਸਥਾਨ 'ਤੇ ਅੱਜ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ, ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਬਖੂਬੀ ਨਜ਼ਰ ਆ ਰਿਹਾ ਹੋਵੇਗਾ। ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਹਿ ਦਈਏ ਕਿ ਚੌਦਾਂ ਜਨਵਰੀ ਨੂੰ ਵੱਡੇ ਪੱਧਰ 'ਤੇ ਇੱਥੇ ਸ਼ਹੀਦੀ ਜੋੜ ਮੇਲੇ ਮਨਾਏ ਜਾ ਰਹੇ ਹਨ ਤੇ ਲੋਕ ਸੰਗਤਾਂ ਦੂਰੋਂ ਨੇੜਿਓਂ ਆ ਕੇ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਕਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੋਡੀ, DainikSavera ਟੀਵੀ। ਤਾਂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਤੰਬੂ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦਾ ਹਾਂ ਤੇ ਸਾਥੀ ਨੂੰ ਕਹੂੰਗਾ ਤਸਵੀਰਾਂ ਉਹਦੇ ਦੂਸਰੀ ਸਾਈਡ ਗੁਰਦੁਆਰਾ ਤੰਬੂ ਸਾਹਿਬ ਤੇ ਗੁਰਦੁਆਰਾ ਮਾਤਾ ਭਾਗ ਕੌਰ ਜੀ ਹੈ ਸੁਸ਼ੋਭਿਤ ਹਨ। ਇਹ ਉਹੀ ਗੁਰਦੁਆਰਾ ਸਾਹਿਬ ਹਨ ਜਿੱਥੇ ਕਿ ਚਾਲੀ ਸਿੰਘਾਂ ਸ਼ਹੀਦਾਂ ਨੇ ਆਪਣੇ ਇਸ ਜਗ੍ਹਾ ਦੇ ਉੱਪਰ ਖਿਦਰਾਣੇ ਦੀ ਢਾਬ 'ਤੇ ਜਦੋਂ ਝਾੜ ਹੁੰਦੇ ਸੀ, ਬੀਆਬਾਨ ਜੰਗਲ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਗੁਰੂ ਸਾਹਿਬ ਦੇ ਨਾਲ ਆ ਕੇ ਮਿਲ ਕਰਕੇ ਮੁਗਲਾਂ ਦੇ ਖਿਲਾਫ ਜੋ ਜੰਗ ਲੜੀ ਸੀ ਤਾਂ ਆਖਰੀ ਜੰਗ ਸੀ। ਤਾਂ ਇਸ ਜਗ੍ਹਾ ਦੇ ਉੱਪਰ ਝਾੜ ਕੰਡੀਆਂ ਵਾਲੇ ਕਹਿ ਦਈਏ ਕਿ ਤੰਬੂ ਲਾਏ ਸੀ, ਚਾਦਰੇ ਕਛਹਿਰੇ ਝਾੜਾਂ ਦੇ ਉੱਪਰ ਪਾ ਕੇ ਤੇ ਮੁਗਲ ਫੌਜਾਂ ਨੂੰ ਝੁਕਾਵੇਂ ਪਾਉਣ ਲਈ, ਜੇ ਕਹਿ ਦਈਏ ਉਹਨਾਂ ਨੂੰ ਭੁਲੇਖਾ ਪਾਉਣ ਦੇ ਲਈ ਕਿ ਇੱਥੇ ਸਿੱਖਾਂ ਦਾ ਵੱਡਾ ਕੈਂਪ ਲੱਗਿਆ ਹੋਇਆ, ਤਾਂ ਇਸ ਜਗ੍ਹਾ ਦੇ ਉੱਪਰ ਤੰਬੂ ਲਗਾਏ ਸਨ ਆਪਣੇ, ਤਾਂ ਜੋ ਮੁਗਲ ਫੌਜਾਂ ਨੂੰ ਭੁਲੇਖਾ ਪੈ ਸਕੇ ਕਿ ਇਹ ਵੱਡਾ ਕੈਂਪ, ਜੋ ਵੱਡੇ ਸਿੰਘ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਬੇਸ਼ੱਕ ਉਹ ਚਾਲੀ ਸਿੰਘ ਤੇ ਹੋਰ ਵੀ ਸਿੰਘ ਗੁਰੂ ਸਾਹਿਬ ਦੇ ਨਾਲ ਸਨ, ਪਰ ਇਸ ਜਗ੍ਹਾ ਦੇ ਉੱਪਰ ਪੁਰਾਣੇ ਸਮੇਂ ਦੇ ਵਿੱਚ ਜਦੋਂ ਲੜਾਈ ਲੜੀ ਹੋਈ ਹੈ ਤਾਂ ਉਸ ਦੇ ਕਹਿ ਦਈਏ ਕਿ ਮੁਗਲ ਫੌਜਾਂ ਦੇ ਨਾਲ ਲੜਦੇ ਹੋਏ ਸ਼ਹੀਦੀਆਂ ਜ਼ਰੂਰ ਪਾਈਆਂ। ਇਸ ਜਗ੍ਹਾ ਦੇ ਉੱਪਰ ਤੰਬੂ ਸ ਲਗਾ ਕੇ ਮੁਗਲ ਫੌਜਾਂ ਨੂੰ ਭੁਲੇਖਾ ਪਾਉਣ ਦੇ ਲਈ ਤੰਬੂ ਲਗਾਏ ਸਨ। ਤਾਂ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ। ਤਾਂ ਇਤਿਹਾਸ ਦੇ ਵਿੱਚ ਇੱਕ ਵੱਡਾ ਨਾਮ ਆਉਂਦਾ ਮਾਤਾ ਭਾਗ ਕੌਰ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਉਹ ਮਾਝੇ ਦੇ ਸਿੰਘ, ਝਬਾਲ ਦੀ ਰਹਿਣ ਵਾਲੀ ਮਾਤਾ ਭਾਗ ਕੌਰ ਜੀ, ਜਿਨ੍ਹਾਂ ਦੇ ਪ੍ਰੇਰਨਾ ਸਦਕਾ ਤੇ ਹੋਰ ਕਹਿ ਦਈਏ ਕਿ ਸਿੰਘ ਜੋ ਚਾਲੀ ਸਿੰਘ ਨੇ, ਤਸਵੀਰਾਂ ਦੇ ਵਿੱਚ ਗੁਰਦੁਆਰਾ ਮਾਤਾ ਭਾਗ ਕੌਰ ਜੀ ਸੁਸ਼ੋਭਿਤ ਹੈ। ਤਾਂ ਉਹ ਮਾਤਾ ਮਾਝੇ ਦੀ ਉਹ ਸ਼ੇਰਨੀ ਜਿਨ੍ਹਾਂ ਨੇ ਡਟ ਕੇ ਮਰਦਾਂ ਦੇ ਵਾਂਗ ਮੁਗਲ ਫੌਜਾਂ ਦਾ ਕਹਿ ਦਈਏ ਕਿ ਸਾਹਮਣਾ ਕੀਤਾ, ਤਾਂ ਉਸ ਸਮੇਂ ਤੋਂ ਹੀ ਸ਼ਹੀਦੀਆਂ ਪ੍ਰਾਪਤ ਕੀਤੀਆਂ। ਔਰ ਇਸ ਜਗ੍ਹਾ ਦੇ ਉੱਪਰ ਮਾਤਾ ਭਾਗ ਕੌਰ ਦਾ ਵੀ ਇਸ ਚਾਲੀ ਸਿੰਘਾਂ ਸ਼ਹੀਦਾਂ ਦੇ ਨਾਂ ਨੂੰ ਪ੍ਰੇਰਨਾ ਦੇਣ ਅਤੇ ਜੰਗ ਦੇ ਵਿੱਚ ਹਿੱਸਾ ਪਾਉਣ ਨੂੰ ਲੈ ਕੇ ਵੱਡਾ ਸਥਾਨ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਢੁੱਡੀ, DainikSavera ਟੀਵੀ।